ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਚਾਰ ਤੋਹਫੇ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ, ਦੋ ਤੋਕੜਾਂ ਤੇ ਇੱਕ ਗਰਮੀਆਂ ਦਾ ਤੋਹਫਾ ਗੱਭਣ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਸੋਹਣੀ ਜਰਸੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਵੀਰੇ।
ਠੀਕ ਹੈ ਵੀਰੇ, ਅੱਜ ਚਾਰ ਨਗ ਆ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂਜੀ ਵੀਰੇ, ਇਹ ਤੋਂ ਹੀ ਕਰ ਲਓ ਵੀਰੇ।
ਆ ਬੱਚੀ ਨਗੀਨਾ ਹੀ ਆ ਵੀਰੇ, ਸੂਆ ਕਿੰਨਵਾਂ?
ਸੂਆ ਵੀਰੇ ਪਹਿਲਾ, ਦੋ ਦੇ ਦੰਦ ਪੂਰੇ ਕਰ ਗਈ, ਚੌਕ ਦੇ ਕੱਢੀ ਜਾਂਦੀ ਆ।
ਸਟਾਰਟ ਹੀ ਕੀਤੇ ਆ,
ਚਾਹ ਕੋਈ ਚੌਗੀ ਮੰਨ ਲਵੇ, ਚੌਕ ਦੰਦ ਚੱਕ ਲੈ ਜਾਣੀ।
ਚੱਕ ਲਿਆ ਜੀ।
ਹਾਂਜੀ ਬਾਈ, ਹਾਂਜੀ ਬਾਈ।
ਠੀਕ ਆ, ਬੱਚਾ ਹੀ ਆ ਅਜੇ।
ਠੰਡੀ ਸੀ ਆ ਦੇਣ ਦਾ ਵੀਰੇ ਦੋ ਚਾਰ ਲਊ, ਠੰਡੀ ਠੰਡੀ ਬਹੁਤ ਆ ਬੱਚੀ।
ਕਿੰਨਾ ਸਮਾਂ ਲੈਂਦੀ ਹੈ ਜੀ? ਤਿਆਰੀਆਂ 'ਚ ਹੀ ਆ। ਕਿੰਨਾ ਪਾਜੂ ਕਰਮ ਵਾਲੀ ਦੁੱਧ?
ਹਾਂ ਯਾਰ, ਦੁੱਧ ਪਲੂਣਾ ਬੱਚੀ ਨੂੰ ਪੰਦਰਾਂ ਸੋਲਾਂ ਕਿਲੋ, ਕੁਛ ਨਹੀਂ ਕਹਿੰਦਾ।
ਹੱਕ ਦੇਣ ਦਾ।
ਬੱਚੀ ਥਣ ਲੇਵੇ ਦੀ ਬਾਹਲੀ ਜਾਂਦੀ ਐ ਸਾਫ।
ਸਹੀ ਗਾ, ਬਾਹਰ ਨੂੰ ਕੱਢਦੀ, ਨਾਲੇ ਤਾਂ ਤੋੜ ਕੇ ਦਿਖਾ ਦਿੰਨੇ ਆ, ਨਾਲੇ ਤੁਹਾਨੂੰ ਬਰੀਕੀਆਂ ਦਿਖਾਉਂਦੇ ਹਵਾਨੇ ਦੀਆਂ। ਕੋਈ ਨਹੀਂ ਚਾਰ ਦੰਦ, ਪਰ ਤੁਸੀਂ ਚਾਰ ਹੀ ਮੰਨ ਕੇ ਆ ਜਾਓ ਵੀਰੇ।
ਚਲ ਆਇਆ।
ਕੁਆਲਿਟੀ ਤੁਸੀਂ ਦੇਖ ਸਕਦੇ ਆ ਜੀ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ। ਜਿਹੜੇ ਹਿਸਾਬ ਨਾਲ ਤਿਆਰੀ ਆ ਵੀਰੇ, ਉਸ ਹਿਸਾਬ ਨਾਲ ਹੱਕ ਆ ਪੰਦਰਾਂ ਕਿਲੋ ਦੇਣ ਦਾ, ਕੋਈ ਬਾਹਲਾ ਨਹੀਂ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਠੰਡੀ ਠੰਡੀ ਦਾ ਕੋਈ ਚੱਕਰ ਨਹੀਂ ਗਾ।
ਫੁੱਲ ਚਮਕ ਦਮਕ ਵਾਲੀ, ਵਜਨ ਵਜੂਦ ਵਾਲੀ ਆ, ਕੋਈ ਐ ਨੀ ਵੀਰੇ ਲਿੱਸੀ ਨਹੀਂ ਫਿੱਕੀ ਨਹੀਂ। ਬਾਕੀ ਤੁਸੀਂ ਕੁਆਲਿਟੀ ਖੁਦ ਚੈੱਕ ਕਰ ਸਕਦੇ, ਦੰਦਾਂ ਦੀ ਗਾਰੰਟੀ ਹੋਊਗੀ।
ਦੰਦਾਂ ਦੀ ਵੀਰੇ ਆਪਣੀ ਗਾਰੰਟੀ ਹੋਊਗੀ, ਉਹ ਕੋਈ ਚੱਕਰ ਨਹੀਂ। ਪਰ ਮੰਨ ਕੇ ਕੋਈ ਚੌਗੀ ਆ ਜੇ, ਪਰ ਚੌਕ ਦੇ ਕੱਢਦੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਬਾਕੀ ਵੀਰੇ ਹਜੇ ਹੈ ਵੀ ਬੱਚਾ ਹੀ ਆ, ਹਾਈਟ ਵੀ ਵਧੂਗੀ ਤੇ।
ਠੰਡੀ ਠੰਡੀ ਆ, ਕੋਈ ਚੱਕਰ ਨਹੀਂ ਆਇਆ ਨਹੀਂ। ਗਰਮਾ ਵੀ ਲੱਤ ਮਾਰੂ, ਛੜ ਮਾਰੂਗੀ, ਠੰਡੀ ਬਥੇਰੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਲੈ
ਬਾਕੀ ਚਮਕ ਦਮਕ ਵਾਲੀ ਆ, ਕੋਈ ਐ ਨੀ ਲਿੱਸੀ ਨੀ ਫਿੱਕੀ ਨੀ।
ਤਿਆਰੀ ਤੁਰੀ ਬਹੁਤ ਚੰਗੀ ਬਣੂ ਬੱਚੀ ਬਹੁਤ।
ਗਿੱਠ ਅੱਗੂ ਤਾਂ ਢੈਲੀ ਫਿਰਦੀ ਆ ਹਵਾਨੇ 'ਚ, ਚੈੱਕ ਕਰ ਸਕਦੇ, ਫੁੱਲ ਵਜਨ ਵਜੂਦ ਆ ਜੀ, ਸੰਭੀ ਪਲੀ ਪੂਰੀ ਚੰਗੀ ਆ। ਜਿਹੜੇ ਲੈਣੇ ਆ ਰੁਪਈਏ ਰਾਜੇ ਉਹੀ ਦੱਸੀ, ਜਾਇਜ਼ ਡਿਮਾਂਡ ਜਿਹੜੀ ਕਰ, ਜਾਇਜ਼
ਬਾਈ ਬਾਈ ਮੁੱਲ ਦਾ ਸੱਠ ਬਾਹਠ ਕਰਦੇ ਆ, ਪਰ ਜੈਸ ਤੇ ਨੋ ਵੀਰੇ ਜੇ ਭਕਾਈ ਨਹੀਂ ਕਰਨੀ, ਪਚਵੰਜਾ ਹਜ਼ਾਰ ਦੀ ਵੜ ਦੇ ਦਾਂਗੇ।
ਜਾਇਜ਼ ਆ ਵੀਰੇ ਡਿਮਾਂਡ, ਵੱਛੀ ਮਿਲਣੀ ਆ ਤੁਹਾਨੂੰ।
ਉਹ ਵੀਰੇ ਜੇ ਜੇ ਕਹਿੰਦੇ ਸੌਦਾ ਬਾਜੀ ਕਰਦਾ, ਫਿਰ ਸੱਠ ਬਾਹਠ ਹੀ ਮੁੱਲ ਕਰਦੇ ਆ, ਪਰ ਜੇ ਨਹੀਂ ਭਕਾਈ ਕਰਨੀ ਪਚਵੰਜਾ ਹੀ ਦੇ ਦਾਂਗੇ।
ਠੀਕ ਆ ਠੀਕ ਆ ਠੀਕ ਆ ਵੀਰੇ, ਠੀਕ ਆ ਵੀਰੇ।
ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਚੋਂ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਨਗੀਨਾ ਪੀਸ ਹੀ ਆ ਵੀਰੇ। ਤਿਆਰੀ ਬਹੁਤ ਸੋਹਣੀ ਕਮਾਲ ਦੀ ਕੀਤੀ ਹੋਈ ਆ। ਜੇ ਤਾਂ ਵੀਰਾ ਪੈਣਾ ਭਕਾਈ ਵਾਲੇ ਪਾਸੇ ਤਾਂ ਫੇਰ ਬਾਈ ਕਹਿੰਦਾ ਆਪਣਾ ਸੱਠ ਪੈਂਹਠ ਹੀ ਆ, ਤੇ ਨਹੀਂ ਪਚਵੰਜਾ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ। ਗਰਮੀਆਂ ਦਾ ਤੋਹਫਾ, ਗਰਮੀ ਗਰਮੀ ਮੱਝਾਂ ਵਰਗਾ ਦੁੱਧ ਪਿਆਊ, ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਲੈਣ ਉੱਠ ਜਾਓ, ਢਾਈ ਤਿੰਨ ਲੱਖ ਦੀ ਆਊਗੀ ਤੇ ਇਹ ਤੁਹਾਨੂੰ ਜਮਾ ਚੌਥੇ ਹਿੱਸੇ 'ਚ ਹੀ ਮਿਲ ਜਾਣੀ ਆ ਜੀ। ਦੋ ਨੰਬਰ ਕਾਲੀ ਵੈੜ ਵੀਰੇ, ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਦੂਜਾ ਸੂਆ, ਤੀਜੇ ਵਾਸਤੇ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਇਹ ਵੀਰੇ ਛੇਆਂ ਦੇ ਆਸੇ ਪਾਸੇ ਹੋਊ, ਸਾਢੇ ਪੰਜਾਂ ਦੀ ਮੰਨ ਕੇ ਕੋਈ ਆ ਜੇ।
ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਹੈ ਤਾਂ ਦਸ ਕਿਲੋ ਆ, ਇਹ ਆਪਣੇ ਕੋਲ ਤੜਕੇ ਆਈ ਆ, ਮਾੜਾ ਮੋਟਾ ਉੱਪਰ ਆ ਕੇ ਨੌ ਕਿਲੋ ਮੰਨ ਕੇ ਕੋਈ ਮਰਜ਼ੀ ਆ ਜੇ।
ਹੂੰ, ਥਣਾ ਦੀ ਗਾਰੰਟੀ ਆ।
ਥਾਣਾ ਦੀ ਇੱਕ ਨੰਬਰ ਆ ਵੀਰੇ,
ਠੀਕ ਆ ਵੀਰੇ, ਤੋਰ ਕੇ ਦਿਖਾ ਦੀ ਵੀਰੇ। ਤੀਜੇ ਸੂਏ ਵਾਸਤੇ ਛੇਆਂ ਤੋਂ ਛੇਆਂ ਦੇ ਆਸ-ਪਾਸ ਹੋਊਗੀ।
ਠੰਡੀ ਸੀਲ ਬਥੇਰੀ ਆ, ਕੋਈ ਚੱਕਰ ਨਹੀਂ
ਬਾਈ ਕਹਿੰਦਾ ਤੁਸੀਂ ਸਾਢੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਵਾ ਕੇ ਲੈ ਜਿਓ, ਡਾਕਟਰ ਸਾਹਿਬਾਨ ਚਾਹੇ ਤੁਸੀਂ ਪਰਸਨਲੀ ਲੈ ਆਇਓ।
ਬਾਈ।
ਦੁੱਧ
ਆਪਦਾ ਡਾਕਟਰ ਲਿਆਉਣ, ਚੈੱਕ ਕਰਾ ਕੇ ਲੈ ਜਾਣ, ਕੋਈ ਚੱਕਰ ਵਾਲੀ ਗੱਲ ਨਹੀਂ
ਠੀਕ ਆ, ਆਪਣੇ ਘਰੇ ਚਾਹੇ ਦੋ ਡਾਕਟਰ ਲੈ ਆਉਣ ਤੇ ਗਾਰੰਟੀ ਹੋਊਗੀ, ਤੇ ਉਹ ਅਗਲੇ ਦੇ ਘਰੇ ਅਗਲੇ ਦੀ ਗਾਰੰਟੀ ਆ।
ਬਾਈ, ਕੋਈ ਚੱਕਰ ਕੋਈ ਚੱਕਰ ਵਾਲੀ ਗੱਲ ਨਹੀਂ।
ਬਾਕੀ ਦਸ ਕਿਲੋ।
ਨਹੀਂ ਕੋਈ ਚੱਕਰ ਨਹੀਂ ਵੀਰੇ, ਗੱਭਣ ਦਾ ਗਾਰੰਟੀ ਆਪਣੀ ਚੈੱਕ ਕਰਾਈ ਆ, ਜਿਹੜੇ ਬੰਦੇ ਨੇ ਲੈਣੀ ਆ ਚੈੱਕ ਕਰਾ ਲਵੇ,
ਠੀਕ ਆ ਵੀਰੇ, ਚਾਹੇ ਕੋਈ ਗੱਡੀ ਚ ਉਤਰਦੀ ਪਾਸ ਕਰਾ ਲਵੇ।
ਕੋਈ ਮਰਜ਼ੀ ਕਰ ਲੈ, ਕੋਈ ਚੱਕਰ ਨਹੀਂ। ਇੱਥੇ ਵੀ ਡਾਕਟਰ ਸਾਹਿਬ ਆ, ਕੋਈ ਚੱਕਰ ਵਾਲੀ ਗੱਲ ਨਹੀਂ
ਠੀਕ ਹੈ ਵੀਰੇ, ਠੀਕ ਹੈ ਵੀਰੇ। ਬਾਕੀ ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਜੀ, ਕੋਟ ਸ਼ਾਂਕ ਭੋਰਾ ਵੀ ਨਹੀਂ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਚੰਗੀ ਆ, ਵਜਨ ਵਜੂਦ ਵਾਲੀ ਆ ਜੀ, ਠੰਡੀ ਸੀਲ ਆ। ਤੇ ਇਹਦੇ ਕਿੰਨੇ ਰੁਪਈਏ ਲੈਣੇ ਆ ਜੀ?
ਬਾਈ। ਇਹਦਾ ਵੀ ਜੇ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰੀ ਜਾਓ, ਚਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰੇ।
ਹਾਂਜੀ, ਜਾਇਜ਼ ਡਿਮਾਂਡ ਆ ਬਿਲਕੁਲ ਚਾਲੀ ਆ।
ਬਾਈ ਸੱਜਣਾ ਨਾਲ ਉਹ ਦਗਾ ਅਗਲੇ ਨੌ ਦਸ ਕਿਲੋ ਦੀ ਹੈਗਾ, ਅਗਲੇ ਕੋਈ ਨੌ ਮੰਨ ਲਵੇ
ਸਹੀ ਗੱਲ ਆ, ਗੱਬਣ ਵੀ ਮਿਲ ਜਾਣੀ ਹੈ, ਚਾਲੀ ਹਜ਼ਾਰ ਰੁਪਈਏ ਚ ਮਾਣ ਤਾਣ ਹੋ ਜਾਊਗਾ ਜੀ। ਚੰਗੀ ਆ ਵੈੜ, ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਵਜਨ ਵਜੂਦ ਵੀ ਪੂਰਾ ਚੰਗਾ, ਜਿਹਨੂੰ ਨਗ ਕੋਈ ਵੀ ਪਸੰਦ ਆਊਗਾ।
ਬਾਈ। ਇਹਦਾ ਵੀਹ ਹਜ਼ਾਰ ਰੁਪਇਆ ਊਂ ਵੀ ਨਾਲ ਲਾ ਕੇ ਜਾਊ, ਦੋ ਤਿੰਨ ਮਹੀਨੇ ਦਾ ਚੋਲਵੇ, ਵੀਹ ਹਜ਼ਾਰ ਰੁਪਇਆ ਨਾਲ ਲਾ ਕੇ ਜਾਊ, ਸੱਠ ਹਜ਼ਾਰ ਦੀ ਗਾਂ ਜਿਹਨੂੰ ਮਰਜ਼ੀ ਤਿਆਰ ਹੋਈ।
ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਹੈਗੀ ਹੈ ਵੀਰੇ।
ਥਾਂ ਲਵੇ ਦੀ ਬਾਹਲੀ ਸਾਫ ਆ।
ਦੋ ਨਗ ਹੋ ਗਏ। ਤਿੰਨ ਨੰਬਰ ਵੀਰੇ ਡੱਬੀ, ਰੰਗ ਪ੍ਰਿੰਟ ਚੈੱਕ ਕਰੋ ਵੈੜ ਦਾ, ਬੜਾ ਸਨੱਖ ਪੁਣਾ। ਸੂਆ ਕਿੰਨਵਾਂ ਵੀਰੇ,
ਸੂਆ ਵੀਰੇ ਦੂਜਾ ਓਰੀਜਨਲ ਇਹ ਬਾਈ।
ਕਦੋਂ ਸੂਈ ਆ?
ਸੂਈ ਦਾ ਐਵੇਂ ਆਪਾਂ ਗੱਪ ਮਾਰਨ ਨੂੰ ਕਹਿ ਦਈਏ ਵੀ ਆਏ ਆ, ਸੂਈ ਨੂੰ ਹੋ ਗਏ ਤਿੰਨ ਚਾਰ ਮਹੀਨੇ।
ਹੂੰ, ਠੀਕ ਆ।
ਇਹਦਾ ਬਾਹਲੀ ਗਾਂ ਨਹੀਂ ਆਇਆ ਜਵਾਨੀ, ਬੰਦੇ ਨੇ ਜਵਾਨੀ ਉਹੀ ਗਾਂ ਦੀ ਤਾਰਤੀ, ਖੇਹ ਕਰਤੀ।
ਸਾਂਭੀ
ਪੈਂਹਠ ਹਜ਼ਾਰ ਦੀ ਬੰਦੇ ਨੇ ਗਾਂ ਆਪਾਂ ਤੋਂ ਲਈ ਸੀ, ਜਮਾਂ ਰੋਲਤੀ ਬੰਦੇ ਨੇ ਬਾਈ, ਜਮਾਂ ਖੇ ਬਾਈ, ਜਮਾਂ ਗਾਂ ਦੀ ਖੇਹ ਕਰਤੀ।
ਸਾਂਭੀ ਸਾਂਭ ਦੇ ਪੱਖ ਤੋਂ ਰੁਲ ਗਈ।
ਹੁਣ ਤਾਂ ਗਾਂ ਦੋ ਤਿੰਨ ਦਿਨ ਹੋ ਗਏ, ਫੇਰ ਗਾਂ ਨੂੰ ਸੁਰਤੀ ਆ ਗਈ, ਬਾਹਲੀ ਗਾਂ ਦੀ ਬੇਗੌਰੀ ਕਰਤੀ ਸਨੇ।
ਠੀਕ ਆ, ਠੀਕ ਹੈ ਵੀਰੇ। ਬਾਕੀ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਵਾਲੀ ਆ, ਥਣ ਸੋਹਣਾ ਮੋਟਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਜੀ, ਪੂੜ ਸ਼ਾਂਕ ਭੂਰਾ ਵੀ ਨੀ ਜੀ, ਚਮਕ ਦਮਕ ਵਾਲੀ ਵੈੜ ਆ। ਬਾਈ ਕਹਿੰਦਾ ਮੈਥੋਂ ਲੈ ਕੇ ਗਏ ਸੀ ਪੈਂਹਠ ਹਜ਼ਾਰ ਦੀ ਤੇ ਸਾਂਭੀ ਨੀ ਤੇ ਭੁੱਖੀ ਮਾਰਤੀ ਵਿਚਾਰੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਇਸ ਲਈ ਹੂ ਦਾ ਅੱਠ ਕਿਲੋ ਸੱਤ ਕਿਲੋ ਜਿਹੜਾ ਮਰਜ਼ੀ ਚੋਕ ਕੇ ਲੈ ਜੇ।
ਜੋ ਕੇ ਲੈ ਜੀ, ਦੁੱਧ ਤਾਂ ਵਾਧੂ ਬਈ।
ਹਾਂਜੀ ਬਾਈ, ਦੁੱਧ ਬਾਈ ਦਸ ਗਿਆਰਾਂ ਕਿਲੋ ਕਰ ਦੂਗੀ। ਚਲ ਆਪਾਂ ਨਹੀਂ ਕਹਿੰਦੇ ਗਾਂ ਵਾਲਾ ਕੀ ਕਿੰਨੀ ਸੇਵਾ ਕਰੇ, ਜੇ ਆਪਣੇ ਕੋਲ ਪੰਜ ਚਾਰ ਦਿਨ ਖੜ ਗਈ ਦਸ ਗਿਆਰਾਂ ਕਿਲੋ ਕਰ ਵੀ ਦਵਾਂਗੇ।
ਸਹੀ ਗੱਲ ਆ, ਹੋ ਜਾਊਗਾ ਵੀਰੇ, ਹੋ ਜਾਊਗਾ। ਚੰਗੀ ਆ, ਜਾਤ ਵਾਲੀ ਵੈੜ ਆ, ਵੱਛੀ ਰੱਖਣ ਨਾਲੋਂ ਇਹੋ ਜਿਹੀ ਚੀਜ਼ ਰੱਖੀ ਚੰਗੀ ਆ, ਨਾਲੇ ਤਾਂ ਖਰਚਾ ਕੱਢੀ ਜਾਊ ਵੀਰੇ, ਨਾਲੇ ਜਿੱਦੇ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਬਈ ਕੀ ਚੀਜ਼ ਬਣੂਗੀ, ਪਰ ਸਾਂਭਣੀ ਪੈਣੀ ਆ, ਸਾਂਭ ਵਾਲੇ ਪੱਖ ਤੋਂ ਜਮਾ ਗਈ ਵੀ ਆ। ਡਿਮਾਂਡ ਜੀ ਇਹਦੀ?
ਵੀਰੇ ਦਾ ਮੁੱਲ ਜਿੰਨਾ ਮਰਜ਼ੀ ਪੱਚੀ ਕਰਾ ਲਓ, ਛੱਬੀ ਕਰਾ ਲਓ, ਮੁੱਲ ਪਿੱਛੇ ਕੋਈ ਚੱਕਰ ਨਹੀਂ।
ਹਾਂਜੀ, ਹੋ ਜੂ ਮਾਨਤਾਨ ਜੀ।
ਬਾਈ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ ਵੀਰੇ। ਹਾਂ, ਠੰਡੀ ਸੀਲ ਬਹੁਤ ਆ, ਨਿਆਣਾ ਪਾਓ ਨਾ ਪਾਓ ਇੱਕ ਗੱਲ ਹੀ ਆ।
ਠੀਕ ਹੈ ਵੀਰੇ, ਠੀਕ ਆ। ਬਾਈ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ ਜੀ। ਚੰਗੀ ਆ ਵੈੜ ਇਹ ਵੀ। ਬਾਕੀ ਅੱਗੇ ਨਗ ਆ ਗਿਆ ਚਾਰ ਨੰਬਰ, ਇਹ ਸਨੱਖ ਪੁਣਾ ਚੈੱਕ ਕਰੋ ਪਹਿਲਾਂ ਤਾਂ ਵੈੜ ਦਾ। ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਪਹਿਲਾ ਸੂਈ ਆ, ਤੇ ਦੁੱਧ ਵੀਰੇ ਇਸ ਲਈ ਛੇ ਸੱਤ ਕਿਲੋ ਹੋਊਗਾ, ਸੱਤ ਕਿਲੋ ਹੋਊਗਾ, ਛੇ ਮੰਨ ਕੇ ਆ ਜੇ।
ਠੀਕ ਆ, ਠੀਕ ਠੀਕ ਆ। ਥਣਾਂ ਦੀ
ਤੇ ਇਹ ਥਾਣਾ ਇਹਦਾ ਜਾਂ ਮਗਲਾ ਥਾਣਾ ਥੋੜਾ ਘੱਟ ਆ, ਇਧਰਲਾ ਬਹਿਣੀ ਵਾਲਾ, ਹਾਂ ਧਾਰਾਂ ਘੱਟ ਆ, ਤੇ ਕੋਈ ਅੱਧਾ ਮੰਨ ਕੇ ਆ ਜੇ, ਕਿਵੇਂ ਮਰਜ਼ੀ ਮੰਨ ਕੇ ਆ ਜੇ।
ਪਾਸਾ ਜਿਹਾ ਦਿਖਾਉਂਦੀ ਜਿਹੜਾ। ਠੀਕ ਆ, ਠੀਕ ਆ,
ਤੇ ਊਂ ਚਵਾਈ ਚੂਈ ਸਾਫ ਆ।
ਠੀਕ ਆ। ਲੈ ਚੱਲੀ। ਦੁੱਧ ਕਿੰਨਾ ਦੱਸਿਆ ਸੀ?
ਦੁੱਧ ਵੀਰੇ ਹੋਊਗਾ ਸੱਤ ਕੋਈ ਛੇ ਮੰਨ ਕੇ ਆ ਜੇ।
ਠੀਕ ਆ, ਛੇ ਕਿਲੋ ਮੰਨ ਕੇ ਆ ਜੀ। ਇੱਕ ਚੋ ਧਾਰਾਂ ਵੀ ਘੱਟ ਆ ਵੀਰੇ, ਇੱਕ ਥਣ ਚੋਂ ਪਹਿਲਾਂ ਦੱਸ ਦਿੰਨੇ ਆ। ਥਣ ਸੋਹਣੇ ਸਾਈਜ਼ ਦਾ ਏ, ਕੱਲਾ ਕੱਲਾ ਨਿਖੜਵਾ, ਬਾਕੀ ਫਿਟਨੈਸ ਵਾਲਾ ਹਵਾਨਾ ਜੀ। ਛੇ ਕਿਲੋ ਦੁੱਧ ਮੰਨ ਕੇ ਆ ਜੀ। ਚੰਗੀ ਆ ਜਰਸੀ, ਚਮਕ ਦਮਕ ਵਾਲੀ ਆ। ਤੇ ਇਹਦੀ ਕੀ ਡਿਮਾਂਡ ਆ, ਇਹਦੇ ਕਿੰਨੇ ਰੁਪਈਏ ਲੈਣੇ ਆ ਜੀ?
ਇਹ ਵੀਰੇ ਪੰਦਰਾਂ ਹੀ ਦੇ ਦਾਂਗੇ ਯਾਰ,
ਪੰਦਰਾਂ ਦੀ ਦੇ ਦਾਂਗੇ। ਲਓ ਜੀ, ਮੇਲਾ ਹੀ ਆ ਵੀਰੇ, ਜਿਹਨੇ ਲੁੱਟ ਲਿਆ ਲੁੱਟ ਲਿਆ। ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਕੋਈ ਕੋਈ ਚੱਕਰ ਨਹੀਂ, ਛੋਟ ਛੱਪਾ ਕਰ ਦਾਂਗੇ।
ਚੰਗੀ ਆ ਵੈੜ। ਠੀਕ ਆ ਵੀਰੇ। ਬਾਕੀ ਕੋਈ ਠੰਡੀ ਸੀਲ ਦੀ ਗਾਰੰਟੀ ਹੈ ਜੀ ਫੁੱਲ?
ਠੰਡੀ ਸੀਲ ਦਾ ਬਾਈ ਕੋਈ ਲੈਣਾ ਬਹੁਤ ਲੋੜ ਨਹੀਂ ਆਈ ਬਹਿ ਭਾਈ, ਕੋਈ ਚੱਕਰ ਨਹੀਂ, ਤਾਂ ਕੈਮਰੇ ਡਰਦੀ ਵੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਲਓ ਜੀ, ਕਰ ਲਓ ਚੈੱਕ।
ਹਾਂ ਭਾਈ ਧਾਰਾਂ
ਨਿਆਣਾ ਪਾਉਣਾ ਕੋਈ ਪਾਲੇ, ਨਹੀਂ ਪਾਉਣਾ ਨਾ ਪਾਵੇ। ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਧਾਰਾਂ ਭਾਈ ਐ ਮਾਰੀ ਚੱਲ।
ਚੰਗੀ ਆ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਜੇ ਕੋਈ ਸੂਇਆ ਸਵਾਇਆ ਤਾਂ ਆਪਦੀ ਚਾਹੇ ਚੋ ਕੇ ਲੈ ਜੇ, ਤੇ ਜਿਹੜਾ ਤੋਕੜ ਗੱਭਣਾ ਚੈੱਕ ਪਾਸ ਕਰਵਾ ਕੇ ਲੈ ਜੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।